ਦੀਪਾ,
ਕੀ ਹੈ?
ਮੈਂ ਜਾਣਾ ਚੰਗਾ ਕੰਮ ਤੇ।
ਮੈਂ ਤਾਂ ਕਹਿੰਦਾ ਤੁਸੀਂ ਨਾ ਜਾਓ, ਮੈਨੂੰ ਤਾਂ ਡਰ ਲੱਗਦਾ ਪਤਾ ਨਾ ਕੋਈ ਕਮਰਾ ਭਾਲ ਹੋਰ ਆਪਣਾ ਕਿਰਾਏ ਤੇ। ਮੈਂ ਨਹੀਂ ਇੱਥੇ ਰਹਿਣਾ।
ਚਲ ਆਏ ਕੋਈ ਆਏ ਕੋਈ ਡਰ ਨਹੀਂ ਗਾ, ਐਵੇਂ ਡਰੀ ਜਾਂਦੀ ਐ ਤੂੰ, ਐ ਇਹ ਵੀ ਇਕੱਲੀ ਰਹਿੰਦੀ ਐ।
ਮੈਨੂੰ ਨੀ ਪਤਾ, ਮੈਨੂੰ ਤਾਂ ਡਰ ਲੱਗਦਾ, ਆਵਾਜ਼ਾਂ ਹੀ ਵਾਲੀਆਂ ਹੁੰਦੀਆਂ ਉਹ ਕਮਰੇ 'ਚ ਤਾਂ।
ਨਹੀਂ, ਤੂੰ ਅੱਜ ਤਾਂ ਮੈਨੂੰ ਕਿਰਾ ਜਾਣ ਦੇ, ਫਿਰ ਆਪਾਂ ਨੇ ਕਮਰਾ ਦੇਖ ਲਾਂਗੇ। ਨੇ ਮੈਨੂੰ ਨਹੀਂ ਲੱਗਦਾ ਵੀ ਜਦੋਂ ਇਹ ਐ- ਐਡੀ ਕਿੱਡੀ ਕੁ ਦਲੇਰ ਹੈ ਜਦੋਂ ਰਹਿੰਦੀ ਐ ਇੱਥੇ।
ਫਿਰ ਤਾਂ ਪਤਾ ਨਹੀਂ ਸਵੇਰ ਦੀ ਕਿੱਧਰ ਗਈ ਹੈ, ਹੈ ਨਹੀਂ ਘਰੇ। ਮੈਨੂੰ ਤਾਂ ਇਕੱਲੀ ਨੂੰ ਬਾਹਲਾ ਹੀ ਡਰ ਲੱਗੂ, ਮੈਂ ਨਹੀਂ ਜਾਊਂਗੀ।
ਹਮ, ਆ ਜਾ ਆਪਾਂ ਦੇਖੀਏ, ਆਪਾਂ ਕਮਰਾ ਖੋਲ ਕੇ ਦੇਖ ਲੈਣੇ ਆ, ਫਿਰ ਐਡਾ ਕੀ ਡਰ ਹੈ।
ਲੋਕ ਲੱਗਿਆ ਹੋਇਆ, ਕਿਵੇਂ ਖੋਲੇਗਾ?
ਕੋਈ ਨਹੀਂ, ਆ ਜਾ, ਕਰ ਲੈਣੇ ਹੱਲ ਜੇ ਉਹ ਹੈ ਨਹੀਂ ਕਰੇ। ਤੂੰ ਦੇਖ ਆਉਂਦੀ ਤਾਂ ਨਹੀਂ ਹੋਇਆ, ਜਾ ਆਪਾਂ ਖੋਲ ਕੇ ਦੇਖ ਲੈਣੇ, ਇਹ ਬੜੀ ਗੱਲ ਐ ਡਰ ਕਾਹਦਾ ਹੈਗਾ? ਉਹ ਆ ਗਈ ਉਹਦਾ ਲੈ। ਤੂੰ ਐਂ ਕਰ, ਮੈਨੂੰ ਜਾਣ ਦੇ। ਤੂੰ ਇੱਕ ਤਾਂ ਦੋ ਗੱਲਾਂ ਦਾ ਗੌਰ ਰੱਖੀ, ਕੋਈ ਡਰ ਨਹੀਂ ਗਾ। ਇੱਕ ਤਾਂ ਐ ਦੇਖੀ ਵੀ ਚਾਬੀ ਕਿੱਥੇ ਰੱਖਦੀ ਹੈ, ਖੋਲਦੀ ਤਾਂ ਹੈ ਇਹ ਕਮਰੇ ਨੂੰ। ਮੈਂ ਦੇਖ ਕੱਲ ਸ਼ੱਕ ਪਿਆ ਜਿਵੇਂ ਜਿੰਦਾ ਲਾ ਕੇ ਗਈ ਹੁੰਦੀ ਹੈ। ਚਾਬੀ ਦੀ ਗੌਰ ਰੱਖੀ, ਫੇਰ ਆਪਾਂ ਦੇਖਦੇ ਹਾਂ ਬੰਦ ਕਮਰੇ ਦਾ ਰਾਜ਼ ਕੀ ਹੈ। ਤੇ ਤੂੰ ਡਰਨਾ ਕੋਈ ਨਹੀਂ, ਇਹ ਜਿਵੇਂ ਤੈਨੂੰ ਦੱਸ ਕੇ ਹਟਿਆ, ਕੋਈ ਇਹ ਕਿਹੜਾ ਵਿਚਾਰੀ ਬਾਹਲੀ ਦਲੇਰ ਹੈ, ਹੋ ਸਕਦਾ ਕੋਈ ਰਾਜ਼ ਹੋਵੇ ਗੱਲ 'ਚ।
ਚਲ ਕੋਈ ਨਾ, ਨਿਗਾਹ ਤਾਂ ਮੈਂ ਰੱਖੂੰਗੀ।
ਹਾਂ, ਡਰਨਾ ਤੂੰ ਕੋਈ ਨਹੀਂ, ਮੈਂ ਹੁਣ ਜਾਣਾ।
ਚਲ ਤੁਸੀਂ ਸ਼ਾਮ ਨੂੰ ਟਾਈਮ ਨਹੀਂ ਆ ਜਾਇਓ, ਚੰਗਾ।
ਕੋਈ ਨਹੀਂ, ਕੋਈ ਨਹੀਂ, ਮੈਂ ਅੱਧਾ ਘੰਟਾ ਸੁਨੇਹਾ ਆ ਜਾਊਂਗਾ, ਤੂੰ ਡਰਨਾ।
ਲੈ ਹੁਣ ਵਧੀਆ ਪਤਾ ਲੱਗ ਜਾਂਦਾ ਇਹਨੂੰ, ਹੁਣੀ ਆਉਣਾ ਸੀ ਇਹਨੇ ਵੀ, ਦਸ ਮਿੰਟ ਹੋਰ ਨਾ ਆਉਂਦੀ, ਪਤਾ ਤਾਂ ਲੱਗ ਜਾਂਦਾ ਵੀ ਕਮਰੇ ਵਿੱਚ ਹੈ ਕੀ ਹੈ। ਜਿਹੜੇ ਸਾਰਾ ਦਿਨ ਲੋਕ ਲਾਈ ਰੱਖਦੀ ਹੈ, ਨਾ ਕਿਸੇ ਨੂੰ ਕੋਈ ਵੀ ਨਹੀਂ ਜਾਣ ਦਿੰਦੀ। ਚਲ ਮੈਂ ਚਾਬੀ ਦੀ ਨਿਗਾਹ ਰੱਖੂੰਗੀ, ਅੰਦਰ ਹੀ ਬਹਿ ਜਾਂਦੀ ਆਪਦੀ। ਹਾਏ, ਇਹ ਥਾਲ 'ਚ ਰੋਟੀ ਪਾਈ ਕਿੱਧਰ ਲਈ ਜਾਂਦੀ ਆ? ਕੌਣ ਅੰਦਰ? ਕਿਹਨੂੰ ਰੋਟੀ ਲੈ ਕੇ ਗਈ ਆ? ਹੈਗੀ ਤਾਂ ਰੋਟੀ ਹੋਈ ਆ ਥਾਲ 'ਚ। ਸਿਬੂ,
ਮੇਰੇ ਹੱਥ ਬੋਲ।
ਕੋਈ ਨਾ, ਮੈਂ ਖੋਲ ਦੂੰ। ਆ ਦੇਖ, ਮੈਂ ਤੇਰੇ ਲਈ ਰੋਟੀ ਲੈ ਕੇ ਆਈ ਆ।
ਮੈਂ ਨਹੀਂ ਖਾਣੀ ਰੋਟੀ, ਮੇਰੇ ਹੱਥ ਖੋਲ ਦੇ ਪਹਿਲਾਂ। ਮੈਨੂੰ ਕਾਹਤੋਂ ਬੰਨਿਆ ਤੂੰ?
ਤੈਨੂੰ ਮੈਂ ਕੀ ਦੱਸਾਂ ਵੀ ਕਾਹਤੋਂ ਬੰਨਿਆ। ਨਹੀਂ ਬੰਨਿਆ, ਇਹ ਤਾਂ ਮੈਂ ਖੋਲ ਦੂੰਗੀ। ਆ ਤੂੰ ਨਾ ਰੋਟੀ ਨਹੀਂ ਖਾਂਦਾ ਤਾਂ ਬੰਨਿਆ।
ਮੈਂ ਨਹੀਂ ਖਾਣੀ ਰੋਟੀ, ਮੇਰੇ ਹੱਥ ਖੋਲ ਪਹਿਲਾਂ।
ਆ ਲੈ, ਰੋਟੀ ਖਾ ਲੈ।
ਮੈਂ ਕਿਉਂ ਬੰਨਿਆ ਤੂੰ?
ਤੈਨੂੰ ਮੈਂ ਕੀ ਦੱਸਾਂ, ਰੋਟੀ ਖਾ ਲਾ।
ਮੈਂ ਨਹੀਂ ਖਾਣੀ ਰੋਟੀ।
ਚਲ ਪਾਣੀ ਪੀ ਲੈ।
ਪਾਣੀ ਵੀ ਨਹੀਂ ਪੀਣਾ।
ਪੀ ਲੈ।
ਬਸ, ਮੇਰੇ ਹੱਥ ਪੈਰ ਖੋਲ ਦੇ, ਕਿਉਂ ਬੰਨਿਆ ਮੈਨੂੰ, ਮਾਰਿਆ ਤੂੰ?
ਲੈ, ਮੈਂ ਤੈਨੂੰ ਕਹੀ ਤਾਂ ਨਹੀਂ ਆ ਵੀ ਕੋਈ ਨਹੀਂ, ਇੱਕ ਦੋ ਦਿਨ ਹੋਰ ਮੈਂ ਤੈਨੂੰ ਖੋਲ ਦੂੰਗੀ। ਮੇਰੀ ਗੱਲ ਸੁਣ, ਤੂੰ ਰਾਤ ਵੀ ਨਹੀਂ ਰੋਟੀ ਖਾਧੀ ਆ, ਰੋਟੀ ਨਾਲ ਕੀ ਨਾਰਾਜ਼ਗੀ ਆ? ਰੋਟੀ ਤਾਂ ਖਾ ਲਿਆ ਕਰ।
ਮੈਂ ਰੋਟੀ ਨਹੀਂ ਖਾਣੀ, ਮੈਨੂੰ ਸਪਰੇਅ ਦੇ ਦੇ ਤੂੰ ਨਾਲੋਂ ਤਾਂ, ਜਾਂ ਮੇਰੇ ਹੱਥ ਖੋਲ ਦੇ।
ਕੋਈ ਨਹੀਂ, ਮੈਂ ਖੋਲ ਦੂੰਗੀ। ਨਾਲੇ ਨਾ ਇੱਕ ਗੱਲ ਹੋਰ, ਤੂੰ ਨਾ ਰੌਲਾ ਨਾ ਪਾਇਆ ਕਰ। ਤੈਨੂੰ ਪਤਾ ਮੈਨੂੰ ਰੌਲਾ ਵਧੀਆ ਨਹੀਂ ਲੱਗਦਾ।
ਕਿਉਂ ਨਾ ਪਾਇਆ ਕਰ ਰੌਲਾ? ਮੈਨੂੰ ਤੇਹ ਲੱਗਦੀ ਹੈ ਪਾਣੀ ਦੀ। ਤੂੰ ਮੈਨੂੰ ਬੰਨ ਰੱਖਿਆ ਗਾ, ਜਦੋਂ ਮੈਨੂੰ ਖੋਲਤਾ ਮੈਂ ਤੈਨੂੰ ਮਾਰ ਦੂੰ।
ਤਾਂ ਹੀ ਤਾਂ ਮੈਂ ਤੈਨੂੰ ਖੋਲਦੀ ਨਹੀਂ। ਚੱਲ ਕੋਈ ਨਹੀਂ। ਹੁਣ ਮੈਂ ਵਾਰ-ਵਾਰ ਤੈਨੂੰ ਹੀ ਰੋਟੀ ਫੜਾਈ ਜਾਊਂਗੀ।
ਹੁਣ ਭੈਣੇ ਰੋਟੀ ਇੱਧਰੋਂ ਕਿਹਨੂੰ ਫੜਾ ਕੇ ਆਈ ਹੈ?
ਇਹ ਇਹ ਤਾਂ ਨਾ ਰੋਟੀ ਮੈਂ ਆਪ ਖਾ ਕੇ ਆਈ ਆ। ਕਿਉਂ?
ਸਾਨੂੰ ਤਾਂ ਭੈਣੇ ਤੂੰ ਇੱਧਰ ਜਾਣ ਨੀ ਦਿੰਦੀ, ਹੁਣ ਤੂੰ ਆਪ ਅੰਦਰ ਬਹਿ ਕੇ ਰੋਟੀ ਖਾਣੀ ਹੈ।
ਲੈ, ਮੇਰਾ ਘਰ ਹੈ, ਮੈਂ ਚਾਹੇ ਕਿਤੇ ਮਰਜ਼ੀ ਬਹਿ ਕੇ ਰੋਟੀ ਖਾਵਾਂ, ਤੁਹਾਨੂੰ ਕੀ? ਨਾਲੇ ਕਿਰਾਏ ਤੇ ਬੈਠੇ ਆ ਨਾ, ਕਿਰਾਏਦਾਰ ਹੀ ਬਣ ਕੇ ਰਹੋ, ਮਾਲਕ ਬਣਨ ਦੀ ਕੋਸ਼ਿਸ਼ ਨਾ ਕਰੋ। ਨਾਲੇ ਤੂੰ ਬੜੀ ਨਿਗਾਹ ਰੱਖਦੀ ਹੈ ਮੇਰੇ ਤੇ ਵੀ ਮੈਂ ਕਿੱਥੇ ਰੋਟੀ ਖਾਣੀ ਹੈ। ਕੀ ਗੱਲ?
ਮੈਂ ਤਾਂ ਭੈਣ ਉਹੀ ਪੁੱਛ ਲਿਆ, ਮੈਂ ਇੱਧਰੋਂ ਆਉਂਦੀ ਸੀਗੀ, ਮੈਂ ਕਿਹਾ ਵੀ ਇੱਧਰ ਹੁਣ ਤਾਂ ਲਾਊ ਤਾਂ ਲੱਗਿਆ ਪਿਆ, ਮੈਂ ਕਿਹਾ ਭੈਣ ਕਿਵੇਂ ਰੋਟੀ ਜਿਹੀ ਲਈ ਆਉਂਦੀ ਹੈ, ਮੈਂ ਤਾਂ ਉਹੀ ਵੈਸੇ ਹੀ ਪੁੱਛ ਲਿਆ।
ਮੈਂ ਨਾ ਇਹੀ ਕਮਰੇ 'ਚ ਬੈਠ ਕੇ ਰੋਟੀ ਖਾਣੀ ਆ ਤੇ ਮੈਨੂੰ ਇੱਥੇ ਹੀ ਸਵਾਦ ਲੱਗਦੀ ਹੈ ਰੋਟੀ।
ਫਿਰ ਭੈਣ ਖੁੱਲਾ ਰੱਖਿਆ ਕਰਨਾ, ਲੋਕਾਂ ਤੋਂ ਲਾਇਆ।
ਮੈਂ ਤੈਨੂੰ ਕਿਹਾ ਨਾ, ਮੇਰੀ ਮਰਜ਼ੀ, ਮੇਰਾ ਘਰ। ਤੂੰ ਸਵਾਲ ਹੀ ਕਰੀ ਜਾਂਦੀ ਆ ਵਾਰ-ਵਾਰ।
ਚੱਲ ਚੰਗਾ ਭੈਣੇ, ਗੁੱਸਾ ਨਾ ਕਰ, ਮੈਂ ਤਾਂ ਵੈਸੇ ਹੀ ਪੁੱਛ ਲਿਆ।
ਵੈਸੇ ਹੀ ਪੁੱਛ ਲਿਆ, ਅੱਗੇ ਤੋਂ ਨਾ ਪੁੱਛੀ।
ਮੈਨੂੰ ਲੱਗਦਾ ਨਾ ਆਹ ਕਿਰਾਏਦਾਰ ਜੇ ਬਿਠਾ ਕੇ ਮੈਂ ਵੀ ਗਲਤੀ ਕਰੀ। ਮੈਂ ਕਮਲੀ ਨੇ ਇਹ ਨਹੀਂ ਸੋਚਿਆ ਵੀ ਜਦੋਂ ਘਰ 'ਚ ਰਹਿਣਗੇ ਪਤਾ ਤਾਂ ਲੱਗੂਗਾ ਹੀ ਇੱਕ ਨਾ ਇੱਕ ਦਿਨ। ਕਿਤੇ ਮੇਰਾ ਡਰ ਸਾਹਮਣੇ ਹੀ ਨਾ ਆ ਜੇ। ਮੈਨੂੰ ਐਂ ਕਿਉਂ ਲੱਗੀ ਜਾਂਦਾ ਜਿਵੇਂ ਇਹਨੇ ਅੰਦਰ ਕੁਛ ਦੇਖ ਤਾਂ ਨਹੀਂ ਲਿਆ? ਪਰ ਨਹੀਂ ਨਹੀਂ, ਇਹ ਤਾਂ ਹੁਣੀ ਆਈ ਆ। ਲੱਗਦੀ ਤਾਂ ਦੇਖਣ ਨੂੰ ਭੋਲੀ ਜਿਹੀ ਆ, ਪਰ ਚਲਾਕ ਬਹੁਤ ਆ। ਮੈਨੂੰ ਨਿਗਾਹ ਰੱਖਣੀ ਪਊਗੀ। ਚਲੋ ਕੋਈ ਨਹੀਂ।
ਰੁਕੋ,
ਹਾਂ, ਕੀ ਹੋ ਗਿਆ ਭੱਜੀ ਹੋਣੀ?
ਤੂੰ ਗੱਲ ਤਾਂ ਸੁਣ ਮੇਰੀ।
ਹਾਂ।
ਮੈਂ ਨਾ ਤੈਨੂੰ ਐ ਕਹਿੰਦੀ ਸੀ, ਉਹ ਭੈਣ ਨਾ ਅੰਦਰ ਰੋਟੀ ਲੈ ਕੇ ਗਈ ਸੀ, ਮੈਂ ਤੇ ਜਮਾਂ ਜ਼ਰੂਰ ਇਹ ਤੇ ਕੋਈ ਸ਼ੱਕ ਹੁੰਦਾ, ਅੰਦਰ ਕੋਈ ਹੈਗਾ ਗਾ।
ਚੱਲ ਅੱਜ ਆਪਾਂ ਦੇਖਾਂਗੇ, ਕੋਈ ਨਹੀਂ, ਤੇਰਾ ਸ਼ੱਕ ਵੀ ਦੂਰ ਕਰ ਦਾਂਗੇ।
ਮੈਨੂੰ ਕਹਿੰਦੀ ਨਾ ਮੈਂ ਆਪ ਖਾ ਕੇ ਆਈ ਹਾਂ ਰੋਟੀ, ਜੇ ਆਪ ਖਾ ਕੇ ਆਈ ਹੁੰਦੀ ਫਿਰ ਸਾਰੀ ਰੋਟੀ ਖਾ ਕੇ ਆਉਂਦੀ, ਰੋਟੀ ਉਵੇਂ ਪਈ ਸੀ ਵਿੱਚ ਉਹਦੇ।
ਹੁਣ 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 ਘਰੇ ਹੈ?
ਜੇ ਘਰੀ ਆਉਂ ਅੰਦਰ ਆ ਗਈ।
ਚੱਲ ਕੋਈ ਨਹੀਂ, ਅੱਜ ਨਿਗਾਹ ਰੱਖੀਆਂ ਨੇ, ਬਾਹਰ ਤੋੜ ਕੇ ਦੇਖੂ ਮੈਂ, ਨਹੀਂ ਤੇਰਾ ਸ਼ੱਕ ਦੂਰ ਹੋ ਜੂ।
ਬਾਹਰ ਕਿਉਂ ਤੋੜਨਾ, ਮੈਨੂੰ ਉਹਦੀ ਚਾਬੀ ਦਾ ਵੀ ਪਤਾ ਕਿੱਥੇ ਰੱਖੀ ਹੈ।
ਬਸ ਫਿਰ ਤਾਂ ਲੋੜ ਹੀ ਨਹੀਂ, ਨਹੀਂ ਜਿੰਦਾ ਤੋੜਨਾ ਪੈਂਦਾ।
ਨਹੀਂ ਆਪਾਂ ਚਾਬੀ ਚੱਕ ਕੇ ਨਾ ਉਹਦਾ ਲੌਕ ਖੋਲ ਲਾਂਗੇ।
ਬਸ ਠੀਕ ਹੈ, ਕੋਈ ਨਹੀਂ, ਤੂੰ ਡਰਨਾ ਚਿੰਤਾ ਨਾ ਕਰ, ਦੇਖਦੇ ਹਾਂ ਅੱਜ।
ਆ ਜਾਓ ਤੁਸੀਂ।
ਹੋਰ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਮੈਂ ਕਿਹਾ ਦਸ ਮਿੰਟ ਭੈਣ ਕੋਲੇ ਬਹਿ ਗਏ, ਅੱਜ ਮਾੜਾ ਜਿਹਾ ਸੁਨੇਹਾ ਆ ਗਿਆ ਸੀਗਾ।
ਚੱਲ ਵਧੀਆ ਹੋ ਗਿਆ ਬਈ।
ਤੇ ਹਾਂ, ਇਹ ਟੈਨਸ਼ਨ ਜੀ 'ਚ ਬੈਠੀ ਆ ਭੈਣੇ?
ਨਾ ਨਾ ਬਈ, ਉਹੀ ਲੱਗਦਾ ਤੁਹਾਨੂੰ।
ਨਹੀਂ
ਤੇਰੇ ਮੂੰਹ ਤੋਂ ਤਾਂ ਲੱਗੀ ਜਾਂਦਾ ਭੈਣ ਜਿਵੇਂ ਕੋਈ ਟੈਨਸ਼ਨ ਹੁੰਦੀ ਹੈ, ਜੇ ਟੈਨਸ਼ਨ ਆ ਤਾਂ ਕੋਈ ਦੱਸ ਦੇ ਸਾਨੂੰ।
ਹਮ, ਲੈ ਮੈਨੂੰ ਕਾਹਦੀ ਟੈਨਸ਼ਨ ਹੋਣੀ ਆ? ਕੋਈ ਟੈਨਸ਼ਨ ਨਹੀਂ।
ਨਹੀਂ, ਸਾਨੂੰ ਭੈਣੇ ਆਪਦਾ ਪਰਿਵਾਰ ਹੀ ਮ- ਮੰਨ, ਜਦੋਂ ਕੋਲੇ ਰਹਿੰਦੇ ਆ ਹਨਾ, ਇੱਕ ਸ- ਦੂਜੇ ਦੇ ਦੁੱਖ ਸੁੱਖ ਚ ਆਉਣੇ ਆ, ਹੁਣ ਜਦੋਂ ਇਕੱਠੇ ਰਹਿਣਾ ਹੈਗਾ।
ਹਾਂ, ਇਹ ਤਾਂ ਹੈਗਾ, ਪਰ ਜੇ ਕੋਈ ਗੱਲ ਹੁੰਦੀ ਨਾ ਮੈਂ ਤੁਹਾਨੂੰ ਜ਼ਰੂਰ ਦੱਸਦੀ। ਕੋਈ ਗੱਲ ਹੀ ਹੈ ਨਹੀਂ।
ਇੱਕ ਭੈਣੇ ਮੈਨੂੰ ਇਹ ਦੱਸ, ਦੇਖ ਸਾਡੇ ਬਾਰੇ ਤਾਂ ਤੂੰ ਆਧਾਰ ਕਾਰਡ ਤੋਂ ਲੈ ਸਾਰਾ ਕੁਝ ਪੁੱਛ ਦੱਸ ਲਿਆ ਹਨਾ, ਦੇ ਹੁਣ ਆਪਣਾ ਤੂੰ ਇੱਕ ਪਰਿਵਾਰ ਦਾ ਹਿੱਸਾ ਹੀ ਮੰਨ ਵੀ ਸਾਨੂੰ। ਭੈਣੇ ਤੂੰ ਦੱਸ ਵੀ ਤੂੰ ਇਕੱਲੀ ਕਿਵੇਂ, ਤੇਰਾ ਮਾਂ ਪਿਓ ਹਨਾ, ਜਾਂ ਕੀ ਗੱਲਬਾਤ ਹੈ, ਕੀ ਕਹਾਣੀ ਹੈ? ਤੇ ਸਾਰਾ ਦਿਨ ਤੂੰ ਐਂ ਵੀ ਸਹਿਮੀ ਸਹਿਮੀ ਜਿਹੀ ਰਹਿੰਦੀ ਹੈ, ਕੋਈ ਆਂਢ ਗੁਆਂਢ ਚ ਨਹੀਂ ਬੋਲਦੀ ਹਨਾ, ਭੈਣ ਭਾਈ ਆਉਂਦਾ ਨਹੀਂ।
ਬਸ ਬਈ, ਸਾਰੇ ਹੀ ਲੜਾਕੇ ਜਿਹੇ ਆ ਇੱਥੇ। ਬਾਕੀ ਅਸੀਂ ਸ਼ੁਰੂ ਤੋਂ ਹੀ ਨਹੀਂ ਵਰਤਦੇ। ਤੇ ਰਹੀ ਗੱਲ ਪਰਿਵਾਰ ਦੀ, ਪੇਕਿਆਂ 'ਚੋਂ ਤਾਂ ਮੇਰੇ ਕੋਈ ਨਹੀਂ ਤੇ ਸਹੁਰਿਆਂ 'ਚੋਂ ਵੀ ਕੋਈ ਨਹੀਂ। ਨਾਲੇ ਮੈਂ ਇੱਥੋਂ ਦੀ ਕੁੜੀ ਨਹੀਂ ਹੈਗੀ, ਮੈਂ ਇੱਥੋਂ ਦੀ ਨੂੰਹ ਆ।
ਅੱਛਾ।
ਤੇਰੇ ਘਰ ਵਾਲਾ ਹੈ ਨਹੀਂ ਭੈਣ, ਤੇ ਸੱਸ ਸਹੁਰਾ ਉਹ ਕਿੱਧਰ ਗਏ?
ਹੈ ਨਹੀਂ ਮੇਰੇ ਸੱਸ ਸਹੁਰਾ ਤਾਂ।
ਤੇ ਬਾਈ?
ਉਹ ਕੋਈ ਨਹੀਂ, ਫਿਰ ਕਦੇ ਦੱਸ ਦੂੰਗੀ ਮੈਂ।
ਨਹੀਂ ਭੈਣੇ, ਤੂੰ ਪਰਿਵਾਰ ਹੀ ਮੰਨ, ਅਸੀਂ ਕਿਹੜਾ ਕੋਈ ਬੇਗਾਨੇ ਆ, ਅਸੀਂ ਤਾਂ ਤੈਨੂੰ ਸੁਣਾ ਦੀ ਤਾਂ ਤੇਰੇ ਕੋਲੇ ਆ ਗਏ ਵੀ ਹਨਾ ਕਿ ਦੁੱਖ ਸੁੱਖ 'ਚ ਇੱਕ ਦੂਜੇ ਦੇ ਭੈਣ ਭਾਈ ਕੰਮ ਆਉਂਦਾ ਵੀ ਜੇ ਕੋਈ ਗੱਲਬਾਤ ਹੈ ਤਾਂ ਸਾਨੂੰ ਦੱਸ ਦੇ ਹਨਾ।
ਬਸ ਐਂ ਸਮਝ ਲਓ ਵੀ ਹੈਗਾ ਵੀ ਆ ਤੇ ਨਹੀਂ ਵੀ ਹੈਗਾ ਤਾਂ ਹੈ, ਪਰ ਨਾ ਉਹਦੇ ਹੋਣ ਦਾ ਮੈਨੂੰ ਕੋਈ ਸੁੱਖ ਨਹੀਂ ਹੈਗਾ, ਕੋਈ ਸਹਾਰਾ ਨਹੀਂ।
ਕਿਉਂ ਭੈਣੇ, ਇਹ ਜੇ ਕਿਵੇਂ?
ਬਸ ਬਈ ਅੱਜ ਤਾਂ ਮੈਂ ਇੰਨਾ ਕੀ ਦੱਸ ਸਕਦੀ ਹਾਂ, ਮੈਂ ਕੁਛ ਨਹੀਂ ਦੱਸ ਸਕਦੀ, ਮੇਰੇ 'ਚ ਇੰਨੀ ਹਿੰਮਤ ਹੈ ਨਹੀਂ ਦੱਸਣ ਦੀ।
ਨਹੀਂ ਚੱਲ ਉਹ ਤਾਂ ਖੈਰ ਤੇਰੀ ਸਲਾਹ ਭੈਣੇ, ਮਜਬੂਰ ਨਹੀਂ ਕਰਦੇ, ਪਰ ਫਿਰ ਵੀ ਹਨਾ ਫਰਜ਼ ਬਣਦਾ ਕੋਲੇ ਰਹਿੰਦੇ ਵੀ ਅਸੀਂ ਤੈਨੂੰ ਆਪਦੇ ਪਰਿਵਾਰ ਦਾ ਹਿੱਸਾ ਹੀ ਮੰਨਦੇ ਹਾਂ।
ਪਰ ਮੇਰੇ ਘਰ ਵਾਲਾ ਨਾ ਚੰਗਾ ਬਹੁਤ ਸੀ, ਮਾੜਾ ਇਨਸਾਨ ਨਹੀਂ ਸੀ ਉਹ। ਮਤਲਬ ਕਿ ਹੈਗਾ ਚੰਗਾ ਗਾ, ਮਾੜਾ ਨਹੀਂ, ਬਸ ਉਹਨੂੰ ਉਹਦੇ ਹਾਲਾਤਾਂ ਨੇ ਮਾੜਾ ਕਰਤਾ ਸੀ, ਤਾਂ ਕਰਕੇ ਬਸ। ਪਰ ਕੋਈ ਨਹੀਂ, ਕਦੇ ਨਾ ਕਦੇ ਆ ਜਾਊਗਾ ਉਹ।
ਨਾ ਭੈਣੇ, ਜੇ ਗੱਲ ਦਾ ਪਤਾ ਲੱਗੂਗਾ ਆਪਾਂ ਲਿਆਵਾਂਗੇ, ਇੱਕ ਜੁੱਕ ਹੋਵਾਂਗੇ, ਤੇਰੇ ਨਾਲ ਖੜੇ ਹੈਗੇ।
ਨਹੀਂ ਬਈ, ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਕੋਈ ਨਹੀਂ। ਬਾਕੀ ਨਾ ਮੇਰੇ ਕੋਲ ਹੁਣ ਕੋਈ ਗੱਲ ਹੈ ਹੀ ਨਹੀਂ ਦੱਸਣ ਨੂੰ। ਕੋਈ ਨਹੀਂ, ਜਦੋਂ ਮੈਨੂੰ ਐਂ ਲੱਗਿਆ ਵੀ ਤੁਹਾਨੂੰ ਦੱਸਣਾ ਚਾਹੀਦਾ, ਮੈਂ ਜ਼ਰੂਰ ਦੱਸੂਗੀ। ਹਜੇ ਤਾਂ ਤੁਹਾਨੂੰ ਵੀ ਆਹ ਚਾਰ ਪੰਜ ਦਿਨ ਹੀ ਹੋਏ ਆ ਕੇ ਰਹਿੰਦਿਆਂ ਨੂੰ, ਕੋਈ ਗੱਲ ਨਹੀਂ, ਦੱਸ ਦੂੰਗੀ ਮੈਂ।
ਹਾਂ ਉਹ ਤਾਂ ਖੈਰ ਠੀਕ ਹੈ ਭੈਣੇ, ਤੈਨੂੰ ਪਤਾ ਹੈ ਵੀ ਬੰਦੇ ਦਾ ਆਪਾਂ ਪੁੱਛੇ ਦੱਸੇ ਤੋਂ ਹੀ ਪਤਾ ਲੱਗੂ। ਊਂ ਹੁਣ ਤੇਰੇ ਕੋਲੇ ਅਸੀਂ ਕਿਰਾਏ ਤੇ ਹੈ, ਚਾਹੇ ਸਾਲ ਭਰ ਰਹਿ ਕੇ ਮੁੜ ਜੀਏ, ਜਦੋਂ ਆਪਾਂ ਇੱਕ ਦੂਜੇ ਨੂੰ ਬੁਲਾਏ ਹੀ ਨਾ।
ਹਾਂ ਬਈ, ਐਂ ਤਾਂ ਹੈਗਾ।
ਕੋਈ ਅਸੀਂ ਇਕੱਲਾ ਤੈਨੂੰ ਐਂ ਨਹੀਂ ਸਮਝਦੇ ਵੀ ਤੂੰ ਸਾਥੋਂ ਕਿਰਾਇਆ ਹੀ ਵੱਟਣਾ, ਤੇਰਾ ਪੈਸਿਆਂ ਦਾ ਹੀ ਮਸਲਾ ਹੈ। ਅਸੀਂ ਤਾਂ ਐਂ ਸਮਝਦੇ ਹਾਂ ਵੀ ਚੱਲ ਕਿਰਾਇਆ ਉਹ ਤਾਂ ਆਪਦੀ ਮਿਹਨਤ ਹੈ, ਤੁਸੀਂ ਪਾਇਆ ਹੈਗਾ ਹਨਾ, ਵੀ ਚੱਲ ਪਰਿਵਾਰ ਦਾ ਹਿੱਸਾ ਵੀ ਇੱਕ ਮੋਹ ਪਿਆਰ ਭਰੱਪਾ ਵੀ ਕੋਈ ਚੀਜ਼ ਹੈ।
ਹਾਂ ਬਈ, ਐਂ ਤਾਂ ਹੈਗਾ। ਬਾਕੀ ਗੱਲ ਤਾਂ ਇਹੋ ਜਿਹੀ ਕੋਈ ਨਹੀਂ ਹੋਈ। ਤੇ ਤੈਨੂੰ ਕੀ ਹੋਇਆ, ਤੂੰ ਕਿਉਂ ਡਰੀ ਡਰੀ ਜੀ ਆ?
ਮੈਨੂੰ ਤਾਂ ਨਾ ਭੈਣੇ ਤੁਹਾਡੇ ਉਹ
ਡਰੀ ਡਰੀ ਜੀ ਆ, ਕੀ ਗੱਲ ਹੋ ਗਈ?
ਮੈਨੂੰ ਨਾ ਭੈਣੇ ਤੁਹਾਡੇ ਉਹ ਕਮਰੇ 'ਚ ਨਾ ਜਿਹਨੂੰ ਤੂੰ ਲੋਕ ਲਾਈ ਬੈਠੀ ਆ, ਉਹ 'ਚ ਡਰਾਵੀਆਂ ਜਿਹੀਆਂ ਆਵਾਜ਼ਾਂ ਬਹੁਤ ਆਉਂਦੀਆਂ ਨੇਗੀਆਂ। ਮੈਨੂੰ ਤਾਂ ਬਾਹਰ ਡਰ ਲੱਗਦਾ, ਇੱਧਰ ਪਾਸੇ ਆ ਜਾਂਦੀ ਆ ਮੈਂ।
ਲੈ ਆਵਾਜ਼ਾਂ ਆਉਂਦੀਆਂ, ਮੈਂ ਤਾਂ ਗੱਲ ਹੀ ਪਹਿਲੀ ਵਾਰ ਸੁਣੀ ਆ। ਨਾਲੇ ਮੈਨੂੰ ਤਾਂ ਕਦੇ ਨਹੀਂ ਕੋਈ ਆਵਾਜ਼ ਸੁਣੀ, ਤੈਨੂੰ ਨਾ ਉਹੀ ਭੁਲੇਖਾ ਪੈ ਗਿਆ।
ਭੁਲੇਖਾ ਨਹੀਂ ਪੈਂਦਾ ਭੈਣੇ, ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਜੇ ਕੋਈ ਗੱਲ ਆ ਨਾ, ਮੈਨੂੰ ਆਪਣੀ ਨਾ ਵੱਡੀ ਭੈਣ ਸਮਝ ਕੇ ਸਾਰੀ ਦੱਸ ਦੇ, ਹੋ ਸਕੇ ਅਸੀਂ ਤੇਰੇ ਕੰਮ ਹੀ ਆ ਜਾਈਏ ਕੋਈ।
ਲੈ ਗੱਲ ਕੀ ਹੋਣੀ ਆ? ਗੱਲ ਮੈਂ ਸਮਝੀ ਨਹੀਂ, ਮਤਲਬ ਕਿ ਤੁਹਾਨੂੰ ਕੀ ਲੱਗਦਾ ਵੀ ਉੱਥੇ ਕੋਈ ਹੈਗਾ ਕਮਰੇ 'ਚ?
ਇਹ ਇਹ ਮੈਨੂੰ ਕੱਲ ਵੀ ਦੱਸਦੀ ਸੀ ਉਥੋਂ ਵੀ ਕਹਿਣ ਦਾ ਭਾਵ ਕੋਈ ਬਾਜ ਆਉਂਦੀ ਹੈ। ਮੈਂ ਕਿਹਾ ਕੋਈ ਨਹੀਂ, ਆਪਾਂ ਦੀਦੀ ਨਾਲ ਭੈਣ ਨਾਲ ਗੱਲ ਕਰ ਲਾਂਗੇ ਵੀ ਕਮਰਾ ਤੇਰਾ ਸ਼ੱਕ ਮੈਂ ਕਿਹਾ ਦੂਰ ਕਰ ਦਾਂਗੇ, ਆਪਾਂ ਬਾਹਰ ਖੋਲ ਕੇ ਦਿਖਾ ਦਾਂਗੇ।
ਲੈ, ਬਾਹਰ ਖੋਲ ਕੇ? ਲੈ ਉਹ ਬਾਈ, ਉੱਥੇ ਨਾ ਪੇਟੀਆਂ ਪੂਟੀਆਂ ਪਈਆਂ, ਕਿੰਨਾ ਸਮਾਨ ਪਿਆ ਗਾ, ਕਬਾੜ ਕਬੂੜ ਜਿਹਾ ਪਿਆ ਗਾ, ਤੇ ਕੋਈ ਚੂਹੇ ਚਾਹੇ ਐ ਨਹੀਂ ਪਤਾ ਮੇਰੇ ਤੋਂ ਬਾਹਰ ਖੁੱਲਾ ਰਹਿ ਗਿਆ ਹੋਵੇ, ਅੰਦਰ ਬਿੱਲੀ ਹੋਵੇ, ਖੜਕਾ ਤਾਂ ਤਾਂ ਹੁੰਦਾ ਹੋਊਗਾ। ਨਾਲੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਹੋ ਜਿਹੀ ਤੁਸੀਂ ਸੋਚੀ ਜਾਂਦੇ ਆ।
ਲੈ ਭੈਣੇ, ਹੁਣ ਬਿੱਲੀ ਦਾ ਤਾਂ ਸਾਨੂੰ ਪਤਾ ਹੀ ਨਾ ਲੱਗਦਾ, ਬਿੱਲੀ ਤੇ ਕੋਈ ਰੋਣ ਦਾ ਪਤਾ ਹੀ ਨਾ ਲੱਗਦਾ, ਮੈਂ ਕਿਹੜਾ ਕੋਈ ਨਿਆਣੀ ਆ।
ਬਾਕੀ ਸਿਰੇ ਭੈਣੇ ਅਸੀਂ ਕਿਹੜਾ ਪੇਟੀਆਂ ਉੱਥੋਂ ਚੱਕ ਕੇ ਲੈ ਜਾਂਗੇ, ਵੀ ਚੱਲ ਇਹਨੂੰ ਸ਼ੱਕ ਪੈ ਗਿਆ, ਮੈਨੂੰ ਕੱਲ ਦੀ ਕਹੀ ਜਾਂਦੀ ਆ ਵੀ ਆਪਾਂ ਕਿਤੇ ਹੋਰ ਜਾਣਾ ਹੈ, ਹੋਰ ਰਹਾਂਗੇ, ਕਿਤੇ ਇੱਥੇ ਰਹਿੰਦੇ ਨਹੀਂ। ਮੈਂ ਕਿਹਾ ਮੈਂ ਗੱਲ ਕਰ ਲੂੰ ਵੀ ਭਾਈ ਇਹਨੂੰ ਕੋਈ ਸ਼ੱਕ ਹੈ, ਤੂੰ ਬਾਹਰ ਖੋਲ ਕੇ ਦਿਖਾ ਦੇ।
ਚੱਲ ਕੋਈ ਨਹੀਂ, ਹਾਂ ਆਪਾਂ ਨਾ ਨਾਲੇ ਸਫਾਈ ਕਰ ਲਾਂਗੇ, ਮੈਂ ਕੱਲ ਨੂੰ ਦਿਖਾ ਦੂੰਗੀ ਤੈਨੂੰ ਕਮਰਾ, ਠੀਕ ਆ?
ਚਲੋ ਕੋਈ ਨਾ, ਫਿਰ ਆਪਾਂ ਕੱਲ੍ਹ ਨੂੰ ਦੇਖ ਲਾਂਗੇ।
ਹਾਂ,
ਕੋਈ ਸਫਾਈ ਮੈਂ ਕਰਾ ਦੂੰਗਾ ਤੇਰੇ ਨਾਲ ਸਾਰੀ, ਦਿਖਾ ਜ਼ਰੂਰ ਦੇ ਫਿਰ ਅੰਦਰੋਂ।
ਹਾਂ। ਕੋਈ ਨਹੀਂ ਕੋਈ ਨਹੀਂ, ਮੈਂ ਦਿਖਾ ਦੂੰਗੀ।
ਫਿਰ ਮੇਰਾ ਡਰ ਜਾ ਨਿਕਲ ਨਹੀਂ, ਮੈਂ ਤਾਂ ਕੱਲੀ ਨੂੰ ਬੈਠਣ ਨੂੰ ਵੀ ਬਸ ਐਂ ਡਰ ਜਿਹਾ ਹੀ ਲੱਗੀ ਜਾਂਦਾ ਵੀ ਪਤਾ ਨਹੀਂ ਕੀ ਚੀਜ਼ ਹੈ ਅੰਦਰ।
ਨਾ ਤੂੰ ਡਰ ਨਾ। ਨਾਲੇ ਜਵਾਕ ਕਿੱਧਰ ਗਏ ਤੁਹਾਡੇ? ਜਵਾਕ ਨਹੀਂ ਦਿੰਦੇ?
ਜਵਾਕ ਤਾਂ ਸਕੂਲ ਗਏ ਹੋਏ ਨਾ, ਹੁਣ ਆਉਣ ਵਾਲੇ ਆ।
ਅੱਛਾ।
ਸਕੂਲੋਂ ਆ ਕੇ ਟਿਊਸ਼ਨ ਤੇ ਰਹਿ ਪੈਂਦੇ ਆ, ਟਿਊਸ਼ਨ ਤੋਂ ਬਸ ਹੁਣ ਆਉਣਗੇ।
ਠੀਕ ਆ, ਚਲ ਕੋਈ ਨਹੀਂ। ਕੁਛ ਚਾਹੀਦਾ ਸੀ ਹੋਰ ਤੁਹਾਨੂੰ?
ਨਾ ਚਾਹੀਦਾ ਤਾਂ ਕੁਛ ਨਹੀਂ ਭੈਣੇ, ਬਸ ਅਸੀਂ ਤਾਂ ਹੀ ਗੱਲ ਕਰਨੀ ਸੀਗੀ।
ਨਾ ਕੋਈ ਨਹੀਂ ਭੈਣੇ, ਤੈਨੂੰ ਵੀ ਕੋਈ ਚੀਜ਼ ਦੀ ਲੋੜ ਹੋਈ ਦੱਸ ਦੀ ਚੰਗਾ, ਮੈਂ ਵੀ ਕੱਪੜੇ ਕੁੱਪੜੇ ਚੇਂਜ ਕਰ ਲਾਂ।
ਹਾਂ ਬਈ, ਕੋਈ ਨਹੀਂ।
ਚੱਲ ਭੈਣੇ ਕੋਈ ਨਾ, ਫਿਰ ਵੀ ਸੋਚੀ ਚੰਗਾ।
ਹਾਂ ਹਾਂ, ਲੈ ਸੋਚਣਾ ਕੀ ਆ, ਮੈਂ ਕੱਲ ਨੂੰ ਬਾਹਰ ਖੋਲ ਕੇ ਦਿਖਾ ਦੂੰਗੀ ਤੁਹਾਨੂੰ, ਤੁਹਾਡਾ ਵਹਿਮ ਨਿਕਲ ਜੂਗਾ।
ਚੱਲ ਠੀਕ ਹੈ ਭੈਣੇ, ਠੀਕ ਹੈ।
ਲੈ ਮੈਂ ਵੀ ਕਿੱਥੇ ਪੰਗਾ ਪਾ ਲਿਆ, ਕੀ ਲੋੜ ਸੀ ਕਿਰਾਏ ਤੇ ਕਮਰਾ ਦੇਣ ਦੀ, ਇੰਨੇ ਟਾਈਮ ਦੀ ਵੀ ਤਾਂ ਇਕੱਲੀ ਰਹੀ ਜਾਂਦੀ ਸੀ। ਇਹ ਤਾਂ ਮੇਰੇ ਮਗਰ ਹੀ ਪੈ ਗਈ ਹੁਣ। ਬਾਕੀ ਇਹਨੂੰ ਤਾਂ ਮੈਂ ਕਿਵੇਂ ਨਾ ਕਿਵੇਂ ਕਹਿ ਦਿੰਦੀ ਸੀ ਵੀ ਤੂੰ ਕਿਰਾਏਦਾਰ ਨਹੀਂ ਆ, ਤੂੰ ਕਿਉਂ ਪੁੱਛਦੀ ਆ ਮੇਰਾ ਘਰ। ਬਾਈ ਨੂੰ ਤਾਂ ਮੈਂ ਇਹ ਵੀ ਨਹੀਂ ਕਹਿ ਸਕੀ, ਹੁਣ ਬੰਦੇ ਸਾਹਮਣੇ ਕੀ ਕਹੇ ਬੰਦਾ। ਚੱਲ ਕੋਈ ਨਹੀਂ, ਪਰ ਮੈਂ ਹੁਣ ਇਹਨਾਂ ਨੂੰ ਕਹਿ ਤਾਂ ਦਿੱਤਾ ਵੀ ਹਾਂ ਮੈਂ ਬਾਹਰ ਖੋਲ੍ਹ ਕੇ ਦਿਖਾ ਦੂੰਗੀ ਕਮਰਾ, ਪਰ ਮੈਂ ਉਹਨੂੰ ਕਿੱਥੇ ਛੱਡੂੰਗੀ, ਕਿੱਥੇ ਲੁਕਾਉਂਗੀ ਉਹਨੂੰ? ਬਾਕੀ ਬਾਹਰ ਲੱਗੇ ਤੋਂ ਤਾਂ ਉਹ ਸਾਹ ਵੀ ਨਹੀਂ ਕੱਢਦਾ, ਜੇ ਬਾਹਰ ਖੋਲ੍ਹਤਾ ਤਾਂ ਤਾਂ ਰੌਲਾ ਪਾ ਦੂਗਾ। ਚੱਲ ਕੋਈ ਨਹੀਂ, ਮੈਂ ਨਾ ਐਂ ਕਰੂੰਗੀ, ਕੋਈ ਸਕੀਮ ਲਾ ਕੇ ਨਾ ਕੱਲ੍ਹ ਨੂੰ ਕਿਤੇ ਚੱਲ ਜਾਊਂਗੀ। ਪਰ ਨਹੀਂ, ਕਦੇ ਤਾਂ ਮੁੜੂੰਗੀ ਘਰੇ, ਇਹ ਤਾਂ ਮੈਨੂੰ ਫੇਰ ਕਹਿ ਦੇਣਗੇ। ਕਿਉਂ ਨਾ ਮੈਂ ਇਹਨਾਂ ਨੂੰ ਸਾਰਾ ਕੁਛ ਹੀ ਸੱਚ ਦੱਸਦਾ। ਪਰ ਨਹੀਂ, ਮੈਂ ਇਹਨਾਂ ਤੇ ਭੇਜ ਨਹੀਂ ਸਕਦੀ। ਮੈਂ ਕਿਹੜੇ ਇਹਨਾਂ ਨੂੰ ਜਾਣਦੀ ਹਾਂ ਵੀ ਇਹ ਕਿਹੋ ਜਿਹੇ ਆ, ਕੌਣ ਆ, ਕਿਵੇਂ ਆ।